ਦੀ ਜ਼ੀਰੋ ਟੋਲਰੈਂਸ ਪਾਲਿਸੀ ਦੇ ਅੰਦਰ ਗਰਜਦੇ ਉਹ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਦੇ ਤਿੰਨ ਸਮਗਲਰ ਅਸੀਂ ਅਰੈਸਟ ਕੀਤੇ ਹਨ ਜੋ ਕਿ ਕ੍ਰਾਸ ਬਾਰਡਰ ਤੇ ਫਾਰਮ ਬੇਸਡ ਹੈਂਡਲਰ ਦਾ ਇਹ ਜ਼ਾ ਬੈਕਗਰਾਉਂਡ ਹੈ ਔਰ ਇਹ ਤਿੰਨੋ ਜਿਹੜੇ ਦੋਸ਼ੀ ਹੈ ਹਰਪ੍ਰਤਾਪ ਐਲੀਅਸ ਹੈਪੀ ਇਹ ਰੋਣਾ ਵਾਲੀ ਪਿੰਡ ਹੈ ਥਾਣਾ ਰਮਦਾਸ ਅੰਮ੍ਰਿਤਸਰ ਰੂਰਤ ਕਰਨਦੀ ਸਨੋਤ ਸੁਜੀਤ ਸਿੰਘ ਵਿਲੇਜ ਮੰਗਲਸੋਹਣ ਰਣਾਰੰਦਾਸ ਅੰਮ੍ਰਿਤਸਰ ਰੂਰਲ ਜੱਜਪਰੀ son of anop singh ਕਰਮਕੋਟਰੰਦਾਵਾ ਪੀਐਸ ਸੇਰਾ ਬਾਬਾ ਨਾਨਕ ਪੁਲਿਸ ਜ਼ਿਲ੍ਹਾ ਪਟਾਣਾ ਜੇ ਆਪਾਂ ਅੰਦੇ ਇਸ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ ਹਰਪਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰੰਮਦਾਸ ਦੇ ਵਿੱਚ ਕਰਨਦੀਪ 21 ਸਾਲ ਦਾ ਹੈ 12ਵੀਂ ਪਾਸ ਹੈ ਇਹ ਵੀ ਕਿੱਤੀ ਦਾ ਕੰਮ ਕਰਦਾ ਕੋਈ ਕੱਲ ਫਕਤਵਾ ਨਹੀਂ ਹੈ ਜਗਪ੍ਰੀਤ ਇਹ ਤਸਵੀਰ ਪਾਸ ਹੈ 19 ਸਾਲ ਦਾ ਪ੍ਰੀਵियस ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹਨੂੰ ਦੋਸਤ ਨੇ ਅੱਜ ਆਪਾਂ ਏਰੀਆ ਦੇਖੀ ਦੇ ਨਾਲ ਅਡਜਾਇਨਿੰਗ ਹੈ ਜਾਇ ਥਾੜੇ-ਬਖ ਵਖ ਨਹੀਂ ਪਰ ਜਿੱਥੇ ਡੇਰਾ ਬਾਬਾ ਨਾਨਕ ਸਰਮਦਾ ਦੀ ਹੱਦ ਮੰਡੀ ਉੱਥੇ ਨੇੜੇ-ਟੜੇ ਦੇ ਰਹਿਣ ਵਾਲੇ ਨੇ ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਨਾਲ ਅਲੰਬਿਧੀ ਜੀ ਨਵਜੋਤ ਜੀ ਸਾਡੇ ਐਡੀਸੀਪੀ ਅਰਮੰਦਰ ਸਾਡੇ ACP ਹੋਮੋਸਾਈਟ ਜਿਹਨਾਂ ਕੋਈ ACP ਡੀ ਦਾ ਵੀ ਚਾਰਜ ਹੈ ਔਰ ਅਮੌਲਕ ਸਾਡੇ CIA ਵਨ ਦੇ ਡਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਖਾਣਾ ਸਦਰ ਅਮਰਸਰ ਦੇ ਵਿੱਚ ਹੋਈ ਹੈ ਫਤਿਹਗੜ ਚੂੜੀਆਂ ਟਵਾਰਡ ਦੇਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਦੇ ਨਾਲ ਵਿੱਚ ਪ੍ਰਾਮਦ ਹੋਇਆ 5 ਕਿਲੋ ਹੀਰੋਨ ਟੋਕੜਾ ਇਹ ਇਹਨਾਂ ਦੀ ਪੁਛਕਿਛ ਤੋਂ ਜਿਹੜੀ ਰਿਕਵਰੀ ਅਫੈਕਟ ਹੋਈ ਹੈ ਉਹ ਹੈ ਜੀ ਮਹਿਦੀਪੁਰ ਪਿੰਡ ਹੈ ਫੋਰੇਗਾ ਟੂਰੀਆ ਰੋਡ ਦੇ ਉੱਤੇ ਖਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਔਟਨਾ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਤਾਂ ਕੇ ਹੋਣ ਚੱਲ ਰਹੇ ਨੇ ਇਹਦੇ ਪਰ ਇਹਦੇ ਚਿੱਕਾਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਪੁਛਕਿਛ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਆਇਆ ਕਿ ਅਸਾਈਨਮੈਂਟ ਇਹਦਾ ਕੀਪਿੰਗ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਕਰਾਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਐਸੇ ਦਾ ਮੀਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕਿਸੇ ਦੇ ਵੀ ਨਜ਼ਰ ਦੇ ਵਿੱਚ ਹੁੰਦਾ ਹੈ ਉਹਦੇ ਨਾਲ ਹੀ ਮੌੜ ਨੇ ਇਹ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਹੁਣ ਵਾਲੇ ਦਿਨ ਚ ਵੱਡੀ ਖਬਰ ਹੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਸੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ ਹਾਂ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਇਹਨਾਂ ਨੂੰ ਵਾਜੇ ਬਨਾਮ ਵੀ ਦਿੱਤਾ